ਕੌਡੀ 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 ਕੌਡੀ।
ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ ਕਿ ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ। ਪਤਾਪੁਰੀਆ, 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 ਏਕਮ ਤੇ ਪਿੰਦਾ ਐਨ ਗੱਡਾ ਡਈਆਂ ਤੇ ਕਰ ਦਿੱਤਾ ਹੈ। ਇਹਦੀ ਮਾਪਿਓ ਘਰੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਹੈ ਜਦੋਂ ਵਿਆਹਿਆ ਜਾਂਦਾ ਏ। ਏਕਮ, ਏਕਮ, ਏਕਮ ਤੇ ਬੈਂਟੀ, ਏਕਮ ਤੇ ਬੈਂਟੀ ਮਾਝੇ ਦੇ ਮਜੈਲ ਆ। ਕਹਿੰਦੇ LCD ਵਾਲਾ ਟੱਕਰ ਤੇ ਚੱਕਰ ਟੱਕਰ
ਇਹ ਪਹਿਲਾ ਗਿਆ ਫਰੰਦੀਪੁਰਾ ਤੋਂ। ਇਹ ਵੱਡਾ ਮੇਲਾ, ਇਹ ਵੱਡਾ ਮੇਲਾ ਚੱਲ ਰਿਹਾ।
ਵੱਡਾ ਮੇਲਾ ਚੱਲ ਰਿਹਾ ਹੈ। ਖੋਜਕੀਪੁਰ ਦੀ ਸਰਜ਼ਮੀਨ ਹੈ, ਬਾਬਾ ਦੀਵਾਨ ਸਿੰਘ ਜੀ ਦੀ ਅਪਾਰ ਕਿਰਪਾ ਹੈ। ਲੈ ਵੀ ਏਕਮਾ ਤੂੰ ਰੋਸ਼ੀ ਨੂੰ ਲੱਗੇ ਤੇ ਦੁਨੀਆ ਨੇ ਆਨੰਦ ਲੈ ਲੈਣਾ ਮਾ ਖੇਡ ਕਬੱਡੀ ਦਾ। ਏਕਮ ਤੇ ਰੋਸ਼ੀ, ਏਕਮ ਤੇ ਰੋਸ਼ੀ, ਟੱਕਰ ਤੇ ਟੱਕਰ, ਕਬੱਡੀ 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 ਕਬੱਡੀ, ਹੱਲਾ ਗੁੱਲਾ, ਹੱਲਾ ਗੁੱਲਾ, ਸਿਰਾ।
ਬੱਲੇ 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 ਬੱਲੇ, ਮੇਲਾ ਖੋਜਕੀਪੁਰ ਚੱਲਦਾ। ਉਧਰ ਪਿੰਦੂ ਜਲਾਲਾ।
ਆ ਉਧਰਲੇ ਪਾਸੇ ਸਾਡੇ ਬਹੁਤ ਸਤਿਕਾਰਯੋਗ ਨੇ ਸਰਦਾਰ ਮਨਜੀਤ ਸਿੰਘ ਜੀ ਯੂ ਐਸ ਏ ਵਾਲੇ, ਲੱਖਾ ਗਰੀਸ ਜੀ ਅੱਜ ਵੱਡੇ ਮਾਨ ਸਨਮਾਨ ਕਰੇ ਨੇ ਔਰ ਸਾਡੇ ਮਨਜੀਤ ਸਿੰਘ ਜੀ ਯੂ ਐਸ ਏ ਵਾਲੇ ਵੱਡੇ ਮਾਨ ਇਧਰਲੇ ਪਾਸੇ।
ਪਰ ਪਤਾਪੁਰੀਆ, ਪਤਾਪੁਰੀਆ,
ਏਕਮ।
ਉਹ ਖੋਜਕੀਪੁਰ ਵਾਲਿਓ, ਦਾ ਸਵਾਦ ਤਾੜੀ ਬਾਰੇ ਵੀ ਤਿਆਰ ਹੈ। ਲੈ ਵੀ ਪਤਾਪੁਰੀਆ, ਦੋ ਜੱਫਿਆਂ ਤੇ ਢੋਟੀ ਪਰਿਵਾਰ ਵੱਲੋਂ ਦੋ ਹਜ਼ਾਰ। ਪਤਾਪੁਰੀਆ, ਏਕਮ ਫਰੰਦੀਪੁਰੀਏ ਦਾ ਚੇਲਾ, ਲੁੱਟ ਗਿਆ ਮੇਲਾ। ਫਰੰਦੀਪੁਰੀਏ ਦਾ ਪੱਠਾ ਪਤਾਪੁਰੀਆ, ਕਹਿੰਦੇ ਏਕਮ ਪਹਿਲਾ ਦੋ ਹਜ਼ਾਰ ਵਾਲਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।